ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ Aah Chak Jawab। ਤੇ Aah Chak Jawab ਦੇ ਵਿੱਚ ਖਾਸ ਕਰਕੇ ਅਸੀਂ ਪੰਜਾਬ ਦੀਆਂ ਸਾਰੀਆਂ ਵੱਡੀਆਂ ਖਬਰਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਇਸ ਸ਼ੋਅ ਦੇ ਵਿੱਚ, ਜਿੱਥੇ ਭਕਨਾ ਅਮਲੀ ਜੀ ਤੁਹਾਡੇ ਵਾਸਤੇ ਫਟਾਫਟ ਸਾਰੇ ਜਵਾਬ ਘੜ ਕੇ ਰੱਖਦੇ ਆ। ਤੇ ਦੋਸਤੋ, ਅੱਜ ਦੀ ਵੱਡੀ ਖਬਰ ਦੇ ਉੱਪਰ ਚੱਲਦੇ ਹਾਂ। ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜਿਹੜੀ, ਉਹ ਇਹ ਹੈ ਪਾਕਿਸਤਾਨ ਤੋਂ ਇੱਕ ਵੱਡੀ ਖਬਰ ਜਿਹੜੀ ਕਿ ਕੱਲ ਦੀ ਪੰਜਾਬ ਇੰਡੀਆ ਦੀ ਮੀਡੀਆ ਦੇ ਵਿੱਚ ਸੁਰਖੀਆਂ ਬਣੀ ਹੋਈ ਆ। ਉਹ ਖਬਰ ਇਹ ਹੈ ਕਿ ਜੈਸ਼ੇ ਮੁਹੰਮਦ ਦਾ ਜਿਹੜਾ ਕਿ ਮੁਖੀ ਹੈ ਅਜ਼ਹਰ ਮਸੂਦ, ਅਜ਼ਹਰ ਮਸੂਦ ਕਹਿੰਦਾ ਜੀ ਮਾਰਿਆ ਗਿਆ। ਇਹ ਸੂਤਰਾਂ ਦੀ ਖਬਰ ਨਿਕਲ ਕੇ ਆ ਰਹੀ ਹੈ ਤੇ ਇਸ ਖਬਰ ਦੇ ਉੱਪਰ ਆਪਾਂ ਹੁਣ ਜ਼ਿਆਦਾ ਜਾਣਕਾਰੀ ਭਗਨਾ ਜੀ ਤੋਂ ਲੈਂਦੇ ਹਾਂ ਤੇ ਜਵਾਬ ਲੈਂਦੇ ਹਾਂ। ਭਗਨਾ ਜੀ, ਸਵਾਗਤ ਹੈ ਤੁਹਾਡਾ। ਤੇ ਪਹਿਲੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗੇ ਆ ਤੇ ਉਹਦਾ ਤੁਸੀਂ ਜਵਾਬ ਮੈਨੂੰ ਦਿਓ ਫਟਾਫਟ। ਕਹਿੰਦੇ ਜੀ ਪਾਕਿਸਤਾਨ ਦੇ ਵਿੱਚ ਜੈਸ਼ੇ ਮੁਹੰਮਦ ਦਾ ਜਿਹੜਾ ਕਿ ਮੁੱਖ ਸਰਗਨਾ ਸੀ ਅਜ਼ਹਰ ਮਸੂਦ, ਕਹਿੰਦੇ ਜੀ ਮਾਰਿਆ ਗਿਆ। ਇਹ ਸੂਤਰਾਂ ਦੀ ਖਬਰ ਹੈ ਜੀ, ਸੂਤਰ ਕਹਿੰਦੇ ਆ, ਕੀ ਕਹੋਗੇ?
ਕਾਕਾ ਜੀ ਆ ਚੱਕ ਜਵਾਬ। ਉਹ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਇਹਨਾਂ ਸੂਤਰਾਂ ਦੀ, ਬਈ ਗੱਡੀ ਦੇ ਵਿੱਚ ਇੰਨਾ RDX ਕਿੱਥੋਂ ਆਇਆ, ਇਹਦੀ ਤਾਂ ਇਹਨਾਂ ਨੂੰ ਖਬਰ ਪਤਾ ਨਹੀਂ ਲੱਗੀ। ਪਾਕਿਸਤਾਨ ਤੋਂ ਜਾ ਕੇ ਅਜ਼ਹਰ ਮਸੂਦ ਮਰ ਗਿਆ, ਇਹਦੀ ਖਬਰ ਦੇਖ ਲੈ ਝੱਟ ਕੱਢ ਕੇ ਬਹਿ ਗਏ।
ਗੱਲ ਵੈਸੇ ਭਗਨਾ ਜੀ ਤੁਹਾਡੀ ਸੋਚਣ ਵਾਲੀ ਹੈ। ਆ ਸੂਤਰਾਂ ਨੂੰ ਉਹ ਨਹੀਂ ਪਤਾ ਲੱਗਿਆ ਵੀ ਇੰਨਾ RDX ਕਿੱਥੋਂ ਆ ਗਿਆ। ਅਜ਼ਹਰ ਮਸੂਦ ਦੀ ਖਬਰ ਪਾਕਿਸਤਾਨ ਤੋਂ ਲੱਭ ਲਿਆ ਜਾ ਕੇ ਵੀ ਉਹ ਮਰ ਗਿਆ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਜਿਹੜੀ ਨਿਕਲ ਕੇ ਆ ਰਹੀ ਹੈ। ਸੁਖਦੇਵ ਸਿੰਘ ਢੀਂਡਸਾ ਦੇ ਕਾਕਾ ਜੀ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਇੱਕ ਵੱਡਾ ਬਿਆਨ ਜਾਰੀ ਹੋ ਗਿਆ। aam aadmi party ਤੇ ਟਕਸਾਲੀਆਂ 'ਚ ਜਿਹੜਾ ਗੱਠਜੋੜ ਹੋਇਆ, ਇਸ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ। ਭਗਨਾ ਜੀ, ਕੀ ਕਹੋਗੇ ਜੀ? ਸੁਖਦੇਵ ਸਿੰਘ ਢੀਂਡਸਾ ਦੇ ਕਾਕਾ ਜੀ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਜੀ ਇਹ aam aadmi party ਤੇ ਟਕਸਾਲੀਆਂ ਦੇ ਗੱਠਜੋੜ ਪਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਤੁਸੀਂ ਕੀ ਕਹੋਗੇ?
ਉਹ ਕਾਕਾ ਜੀ ਆ ਚੱਕ ਜਵਾਬ। ਓਏ ਰਾਜਨੀਤੀ ਆ ਪੁੱਤ, ਜਿਹਦਾ ਜਿੱਥੇ ਲੋਟ ਆਉਂਦਾ ਅਗਲਾ ਉੱਥੇ ਹੀ ਆਪ ਦਾ ਲੋਟ ਕਰ ਲੈਂਦਾ ਹੈ। ਤੇ ਬਾਕੀ ਹੁਣ ਜਥੇਦਾਰਾਂ ਨੂੰ ਭਾਈ ਟੋਪੀਆਂ ਪਸੰਦ ਆ ਗਈਆਂ, ਅਗਲਾ ਨੇ ਪਾ ਲਈਆਂ। ਤੇ ਬਾਕੀ ਆ ਵੱਡੇ ਮਹਾਰਾਜ ਕਰਕੇ ਕਈਆਂ ਦਾ ਆ ਰਾਜਨੀਤੀ ਦੇ ਵਿੱਚ ਬੋਲਣਾ ਇੰਨਾ ਔਖਾ ਹੋਇਆ ਪਿਆ ਪੁੱਤ।
ਅੱਛਾ ਭਗਨਾ ਜੀ, ਮੈਂ ਵੀ ਸੁਣਿਆ ਸੀ ਸੁਖਦੇਵ ਸਿੰਘ ਢੀਂਡਸਾ ਸਾਹਿਬ ਕਹਿੰਦੇ ਆ ਵੀ ਮੈਂ ਲੋਕ ਸਭਾ ਦੀਆਂ ਚੋਣਾਂ ਹੁਣ ਨਹੀਂ ਲੜਨੀਆਂ। ਖੈਰ ਭਗਨਾ ਜੀ, ਅਗਲੀ ਖਬਰ ਦੇ ਉੱਪਰ ਆਪਾਂ ਤੁਹਾਡੇ ਵੱਲ ਆਉਂਦੇ ਆ, ਪਰ ਭਗਨਾ ਜੀ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਜਿਹੜੀ ਅਗਲੀ ਖਬਰ ਨਿਕਲ ਕੇ ਆ ਰਹੀ ਆ, ਅੱਜ ਸਾਨੂੰ ਬਾਲੀਵੁੱਡ ਵੱਲ ਲੈ ਚੱਲਦਾ। ਤੇ ਭਗਨਾ ਜੀ, ਆ ਜਿਹੜੇ ਮੀਡੀਆ ਵਾਲੇ ਆ ਤੈਮੂਰ ਅਲੀ ਖਾਨ ਦੀਆਂ ਤਸਵੀਰਾਂ ਖਿੱਚਣ ਵਾਸਤੇ ਇੰਨੇ ਉਤਾਵਲੇ ਕਾਹਤੇ ਰਹਿੰਦੇ ਆ, ਇੰਨੇ ਗਰਮ ਕਾਹਤੇ ਰਹਿੰਦੇ ਆ, ਕੀ ਕਹੋਗੇ ਜੀ? ਦਿਓ ਜਵਾਬ।
ਕਾਕਾ ਜੀ ਆ ਚੱਕ ਜਵਾਬ।
ਉਹ ਆ ਅਖਬਾਰ ਵਾਲਿਆਂ ਕੋਲ ਆ ਜੰਗਾਂ ਤੇ ਯੁੱਧਾਂ ਦੀਆਂ ਲੜਾਈਆਂ ਵਾਲੀਆਂ ਖਬਰਾਂ ਮੁੱਕ ਗਈਆਂ, ਜਿਹੜਾ ਹੁਣ ਨਿਆਣਿਆਂ ਦੇ ਮਗਰ ਪੈ ਗਏ।
<laughs> ਭਗਨਾ ਜੀ, ਕੀ ਕਰਨਾ ਅਖਬਾਰਾਂ ਵਾਲੇ, ਆ ਅਭਿਨੰਦਨ ਵਾਲਾ ਮਾਮਲਾ ਇੰਨਾ ਗਰਮ ਹੋ ਗਿਆ ਸੀ, ਇਹ ਗਰਮ ਮਾਮਲੇ ਵਿੱਚ ਕਈ ਖਬਰਾਂ ਰੁਲ ਗਈਆਂ ਤੇ ਹੁਣ ਇਹਨਾਂ ਨੂੰ ਖਬਰਾਂ ਲੱਭਦੀਆਂ ਨਹੀਂ ਤੇ ਵਿਚਾਰੇ ਕੀ ਕਰਨ, ਜਿਹੜੀ ਖਬਰ ਆਂਦੀ ਆ ਉਹੀ ਧੱਕ ਦਿੰਦੇ ਆ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁੱਖ ਕਰਦੇ ਹਾਂ। ਅਗਲੀ ਖਬਰ ਜੋ ਨਿਕਲ ਕੇ ਆ ਰਹੀ ਹੈ, ਮਨਾਲੀ ਲੈ ਚੱਲਦਾ ਠੰਡ ਦੇ ਵਿੱਚ। ਭਗਨਾ ਜੀ, ਦੋ ਜਵਾਬ। ਮਨਾਲੀ ਦੀਆਂ ਬਰਫੀਲੀ ਵਾਦੀਆਂ ਦੇ ਵਿੱਚ ਇੱਕ ਤੇਂਦੂਏ ਨੇ ਆਪਣਾ ਕਹਿਰ ਬਰਪਾਇਆ ਹੋਇਆ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਭਗਨਾ ਜੀ, ਕੀ ਕਹੋਗੇ ਜੀ? ਦੋ ਜਵਾਬ।
ਕਾਕਾ ਜੀ ਆ ਚੱਕ ਜਵਾਬ। ਆ ਫੇਰ ਆ ਗਿਆ। ਐਤਕੀ ਇਹਨੂੰ ਜਲੰਧਰ ਨਹੀਂ, ਐਤਕੀ ਇਹਨੂੰ ਬਠਿੰਡੇ ਭੇਜ, ਇੱਥੇ ਕਰਦੇ ਆ ਇਹਨੂੰ ਲੋਟ।
<laughs> ਗੱਲ ਭਗਨਾ ਜੀ ਤੁਹਾਡੀ ਆ ਵੀ ਸਹੀ ਹੈ। ਜਲੰਧਰ ਦੇ ਵਿੱਚ ਜਦੋਂ ਤੇਂਦੂਆ ਆਇਆ ਸੀ, ਇਹਨੇ ਲੋਕਾਂ ਨੂੰ ਤਾਂ ਕਾਫੀ ਘਾਇਲ ਕਰਤਾ ਸੀ, ਕਾਫੀ ਜ਼ਖਮੀ ਕਰਤਾ ਸੀ, ਪਰ ਤੇਂਦੂਏ ਨਾਲ ਜੋ ਜਲੰਧਰ ਵਾਲਿਆਂ ਨੇ ਕੀਤੀ ਹੈ, ਤੇਂਦੂਆ ਹੁਣ ਤੱਕ ਯਾਦ ਰੱਖਦਾ। ਪਰ ਆਪਾਂ ਅਗਲੀ ਖਬਰ ਦੇ ਉੱਪਰ ਰੁੱਖ ਕਰਦੇ, ਜਿਹੜੀ ਨਿਕਲ ਕੇ ਆ ਰਹੀ ਹੈ ਉਹ ਖਬਰ ਹੈ ਜੀ ਰੰਧਾਵਾ ਸਾਹਿਬ ਦੀ। ਗੱਲ ਕਰੀਏ ਤਾਂ ਰੰਧਾਵਾ ਸਾਹਿਬ ਨੇ ਅੱਜ ਇੱਕ ਉਦਘਾਟਨ ਕੀਤਾ। ਭਗਨਾ ਜੀ, ਰੰਧਾਵਾ ਸਾਹਿਬ ਕਹਿੰਦੇ ਆ ਬਾਈ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਲੇ ਤਾਂ ਬਹੁਤ ਗੱਠਜੋੜ ਹੋਣੇ ਆ। ਤੁਸੀਂ ਕੀ ਕਹੋਗੇ ਜੀ? ਦੋ ਜਵਾਬ।
ਕਾਕਾ ਜੀ ਆ ਚੱਕ ਜਵਾਬ। ਰੰਧਾਵਾ ਸਾਹਿਬ ਨੂੰ ਪਤਾ ਆ ਵੀ ਲੋਕ ਸਭਾ ਦੀਆਂ ਵੋਟਾਂ ਆ ਗਈਆਂ ਤੇ ਜਿਹੜੇ ਨੂੰ ਟਿਕਟ ਨਾ ਮਿਲੀ ਅਗਲਾ ਤਾਂ ਭਾਈ ਕਿਤੇ ਨਾ ਕਿਤੇ ਗੱਠਜੋੜ ਕਰੂਗਾ ਹੀ।
ਆਹੋ ਭਗਨਾ ਜੀ, ਗੱਲ ਵੈਸੇ ਤੁਹਾਡੀ ਸਹੀ ਹੈ। ਹਜੇ ਲੋਕ ਸਭਾ ਦੀਆਂ ਵੋਟਾਂ ਨੇ ਦਸਤਕ ਦਿੱਤੀ ਹੈ, ਹਜੇ ਤਾਂ ਬੜੇ ਬੰਦਿਆਂ ਨੇ ਇੱਧਰ ਤੋਂ ਉੱਧਰ ਨੂੰ ਜਾਣਾ, ਜਿਨ੍ਹਾਂ ਨੂੰ ਨਾ ਟਿਕਟ ਮਿਲੀ, ਜਿਹੜੇ ਹੁਣ ਵੀ ਦੇਖ ਲਓ ਧੀਮਾਨ ਸਾਹਿਬ ਵਰਗੇ ਜਿਹੜੇ ਕਹਿੰਦੇ ਆ ਸਾਨੂੰ ਟਿਕਟ ਮਿਲਣੀ ਚਾਹੀਦੀ ਹੈ, ਪਰ ਉੱਥੇ ਵੀ ਰੌਲਾ ਜਿਹਾ ਚੱਲਦਾ ਤੇ ਜਾਖੜ ਸਾਹਿਬ ਕਹਿੰਦੇ ਆ ਭਾਈ ਸੈਂਟਰ ਵਾਲੇ ਦੇਣਗੇ ਟਿਕਟਾਂ, ਅਸੀਂ ਨਹੀਂ ਦੇਣੀਆਂ। ਤੇ ਫਿਰ ਇਹ ਹਿਸਾਬ 'ਚ ਕਈ ਬੰਦੇ ਇੱਧਰ ਉੱਧਰ ਜਾ ਸਕਦੇ ਆ। ਪਰ ਆਪਾਂ ਅਗਲੀ ਖਬਰ ਦੇ ਉੱਪਰ ਰੁੱਖ ਕਰਦੇ ਆ। ਅਗਲੀ ਖਬਰ ਭਗਨਾ ਜੀ, ਅਗਲੀ ਖਬਰ ਬੜੇ ਕਮਾਲ ਦੀ ਹੈ। ਹਰਿਆਣੇ 'ਚ ਲੈ ਚੱਲਦਾ ਜੀ। ਹਰਿਆਣੇ ਦੇ ਸੀਐਮ ਖੱਟਰ ਸਾਹਿਬ ਨੇ ਅੱਜ ਬੁਲਟ ਮੋਟਰਸਾਈਕਲ ਦੇ ਉੱਪਰ ਕੀਤਾ ਸਟੰਟ ਤੇ ਭਗਨਾ ਜੀ, ਖੱਟਰ ਸਾਹਿਬ ਨੇ ਹੱਥ ਛੱਡ ਕੇ, ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਕੀਤਾ ਚੱਲਦੇ ਬੁਲਟ ਮੋਟਰਸਾਈਕਲ ਦੇ ਉੱਪਰ। ਦੋ ਜਵਾਬ।
ਕਾਕਾ ਜੀ ਆ ਚੱਕ ਜਵਾਬ। ਚੰਦੂ ਮਾਜਰਾ ਸਾਹਿਬ ਕਿਹਾ ਕਰਦੇ ਆ ਵੀ ਅਕਾਲੀ ਦਲ ਮੌਤ ਨੂੰ ਮਾਸੀ ਕਹਿਣ ਵਾਲੀ ਪਾਰਟੀ ਆ। ਫਿਰ ਹੁਣ ਖੱਟਰ ਸਾਹਿਬ ਕਿਹੜਾ ਕਿਸੇ ਤੋਂ ਘੱਟ ਆ, ਤੇ ਉਹਨਾਂ ਨੇ ਅੱਜ ਹੱਥ ਛੱਡ ਕੇ ਮੋਟਰਸਾਈਕਲ ਚਲਾ ਕੇ ਕਰਕੇ ਦਿਖਾਤਾ। ਤੇ ਬਾਕੀ ਪੁੱਤ ਇਹ ਗੱਲ ਵੀ ਪੱਕੀ ਆ ਬਈ ਇਹ ਉਮਰੇ ਟੁੱਟਿਆ ਹੱਡ ਪੁੱਤ ਦੁਬਾਰੋਂ ਛੇਤੀ ਜੁੜਦਾ ਨਹੀਂ।
ਆਹੋ ਭਗਨਾ ਜੀ, ਵੈਸੇ ਗੱਲ ਸਹੀ ਹੈ ਜੀ। ਆਹ ਉਮਰੇ ਤਾਂ ਹੁਣ ਕਹਿੰਦਾ ਜੀ ਹੱਡੀਆਂ ਦੇ ਟੁੱਟੇ ਜੋੜ ਜੁੜਨੇ ਵੀ ਨਹੀਂ ਜੀ, ਕਿਉਂਕਿ ਹੁਣ ਬੁੜੀਆਂ ਹੱਡੀਆਂ ਹੋ ਗਈਆਂ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁੱਖ ਕਰਦੇ ਹਾਂ, ਥੋੜਾ ਜਿਹਾ ਬਾਲੀਵੁੱਡ ਵੱਲ ਲੈ ਚੱਲਦੇ ਹਾਂ ਤੁਹਾਨੂੰ। ਭਗਨਾ ਜੀ, ਅਗਲੀ ਖਬਰ ਬੜੇ ਕਮਾਲ ਦੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਇੱਕ ਦੂਜੇ ਨੂੰ ਇਗਨੋਰ ਕਰਦੇ ਨਜ਼ਰ ਆਏ ਆ ਰਿਤਿਕ ਰੋਸ਼ਨ ਤੇ ਕੰਗਨਾ ਰਣੌਤ। ਇਹ ਭਗਨਾ ਜੀ, ਦੋ ਜਵਾਬ। ਇਹ ਇਗਨੋਰ ਕਾਹਦੇ ਕਰਦੇ ਜੀ ਇੱਕ ਦੂਜੇ ਨੂੰ ਜੀ?
ਕਾਕਾ ਜੀ, ਆ ਚੱਕ ਜਵਾਬ। ਓਏ ਇਹਨਾਂ ਦਾ ਤਾਂ ਭਾਈ ਆਪਸ ਚ ਇੱਕ ਇੱਟ ਕੁੱਤੇ ਵਾਲਾ ਬੈਰ ਹੋਇਆ ਪਿਆ, ਤੂੰ ਕਹਿੰਦਾ ਇਗਨੋਰ ਕਰਕੇ, ਹੋਰ ਤੈਨੂੰ ਕੀ ਲੱਗਦਾ ਇਹ ਜੱਫੀਆਂ ਪਾਉਣਗੇ?
ਭਗਨਾ ਜੀ, ਰਿਤਿਕ ਰੋਸ਼ਨ ਵੀ ਕਹਿੰਦਾ ਹੋਣਾ, ਸਾਨੂੰ ਤੋਤਿਆਂ ਨੂੰ ਬਾਗ ਬਥੇਰੇ। ਸੋ ਤੋਤਿਆਂ ਨੂੰ ਬਾਗ ਬਥੇਰੇ। ਪਰ ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਪ੍ਰੋਗਰਾਮ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਦੇ ਵਿੱਚ ਅਸੀਂ ਹਮੇਸ਼ਾ ਹੀ ਇਹੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਪ੍ਰੋਗਰਾਮ ਨੂੰ ਦੇਖ ਕੇ ਉਸ ਤੋਂ ਬਾਅਦ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਜਿਹੜੀ ਕਿ ਤਾਕਤ ਹੋਰ ਮਿਲ ਜਾਂਦੀ ਹੈ ਤੇ ਅਸੀਂ ਹੋਰ ਵਧੀਆ ਸ਼ੋਅ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਤੁਸੀਂ ਸਾਡੇ ਚੈਨਲ ਨੂੰ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡਾ ਚੈਨਲ ਆ ਜੀ aaj news wala Hindi ਤੇ ਪੰਜਾਬੀ। ਤੇ ਉੱਥੇ ਹੀ ਤੁਸੀਂ ਜੇਕਰ ਸਾਡੀ ਫੇਸਬੁੱਕ ਪੇਜ ਦੇ ਉੱਪਰ ਆਉਣਾ ਚਾਹੁੰਦੇ ਹੋ ਤਾਂ ਫੇਸਬੁੱਕ ਦਾ ਪੇਜ ਵੀ ਸਾਡਾ ਤੁਸੀਂ ਨੋਟ ਕਰ ਲਓ। ਸਾਡਾ ਫੇਸਬੁੱਕ ਦਾ ਪੇਜ ਹੈ aaj news wala ਪ੍ਰੋਡਕਸ਼ਨ, ਤੇ ਤੁਸੀਂ ਮੇਰੇ ਪੇਜ ਤੇ ਆਉਣਾ ਤਾਂ ਪਰਮਜੀਤ ਸਿੰਘ ਭਗਨਾ ਸਾਡਾ ਪੇਜ ਹੈ ਜੀ, ਉੱਥੇ ਵੀ ਤੁਸੀਂ ਆ ਸਕਦੇ ਆ। ਤੇ ਤੁਸੀਂ ਸਾਡੀ ਵੈਬਸਾਈਟ ਤੇ ਵੀ ਜਾ ਸਕਦੇ ਆ www.aajnewswala.com। ਤੇ ਹੁਣ ਮੈਨੂੰ ਦਿਓ ਇਜਾਜ਼ਤ, ਕੱਲ ਨੂੰ ਫੇਰ ਨਵੀਆਂ ਖਬਰਾਂ ਨਾਲ ਤੁਹਾਡੇ ਨਾਲ ਕਰਾਂਗੇ ਸਿੱਧੀ ਗੱਲਬਾਤ, ਤੇ ਤੁਸੀਂ ਦੇਖਦੇ ਰਹੋ aaj news wala ਆ ਚੱਕ ਜਵਾਬ।